ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ। ਗਾਵਾਂ ਤੇ ਕੁਝ ਵੱਧ ਹੀ ਆਉਣ ਤੋਂ ਪਹਿਲਾਂ ਵੇਖੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ। ਉਦਣ ਵਾਲੀਆਂ ਵੇਖੀਆਂ ਤੋਕੜਾ ਕੱਪਣਾ ਫਿਰ?
ਉਹ ਭਾਜੀ ਬਹੁਤ ਹਜੇ ਵੀਰ ਭਰਾਵਾਂ ਦੇ ਫੋਨ ਆਉਂਦੇ ਆ ਤੇ ਭਾਈ ਰਾਤ ਹੀ ਵੇਖੀਆਂ, ਘੰਟੇ ਦੀ ਵੱਛੀਆਂ ਨੇ।
ਅੱਛਾ, ਲਿਆਓ ਕਿਸੇ ਦਿਨ ਫੇਰ ਤੋਕੜਾ ਕੱਪਣਾ।
ਹਾਂਜੀ, ਵੀਡੀਓ ਪੈਣ ਦੀ ਦੇਰ। ਜਦੋਂ ਭਾਜੀ ਲੱਭ ਗਈਆਂ, ਆਪਾਂ ਤੇ ਬਹੁਤ ਕੋਸ਼ਿਸ਼ ਕਰੀਦੀ, ਜਦੋਂ ਲੱਭਦਾ ਉਸੇ ਵੇਲੇ ਲੈ ਜਾਈਦਾ, ਜਿੱਦਾਂ ਦਾ ਮਾਲ। ਹੁਣ ਸੂਈਆਂ ਲੱਭੀਆਂ, ਸੂਈਆਂ ਲੈ ਆਏ ਫਿਰ।
ਠੀਕ ਹੈ ਜੀ।
ਹਾਂਜੀ।
ਠੀਕ, ਚਲੋ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ।
ਖਿਲਚੀਆਂ ਤੋਂ ਪੈਂਦਾ ਜੇ 2 ਕਿਲੋਮੀਟਰ, ਰਈਆ 4, ਬਿਆਸ 7 ਤੇ ਬਾਬਾ ਬਕਾਲਾ ਵੀ 7, ਮੇਨ ਰੋਡ ਤੋਂ 1 ਕਿਲੋਮੀਟਰ, ਸਰਕਾਰੀ ਸਕੂਲ ਆਗੇ ਠੇਕੇ ਲਾਗੇ 2 ਨੰਬਰ ਆਪਣੀ ਗਲੀ ਜੀ।
ਐਡਰੈਸ ਹੀ ਬੜਾ ਲੰਮਾ ਹੋਇਆ ਤੇ।
ਐਡਰੈਸ ਭਾਜੀ ਮੈਂ ਦੱਸਣਾ ਪੈਂਦਾ, ਕਈ ਵੀਰ ਭਰਾ ਆਉਂਦੇ ਤੇ ਫਿਰ ਬਾਪੂ ਨਾਲ ਆਪਣੇ ਦਾ ਜੀ ਕਾਬਲ ਸਿੰਘ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ। ਕਈ ਵੀਰ ਭਰਾ ਆ ਕੇ ਪੁੱਛਦੇ ਆ, ਕਿਸੇ ਵੇਲੇ ਭੁਲੇਖਾ ਲੱਗ ਜਾਂਦਾ ਵਾ।
ਆਧਾਰ ਕਾਰਡ ਤੇ ਪੂਰਾ ਆ ਜਾਂਦਾ ਐਡਰੈਸ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਭਾਈ, ਆਧਾਰ ਕਾਰਡ ਤੇ ਨਹੀਂ ਹੁੰਦਾ ਜਿੰਨਾ ਆਪਾਂ ਇੱਥੇ ਦੇ ਦਿੰਦੇ ਆ ਵੀਡੀਓ 'ਚ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਮੇਰਾ ਭਾਈ 8427418615 ਤੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਤੇ ਉਹ ਘਰੇ ਰੱਖ ਲਈਆਂ ਜੀ?
ਨਹੀਂ ਭਾਜੀ, ਉਹ ਸੇਲ ਹੋ ਗਈਆਂ ਮੈਡਮ।
ਅੱਛਾ
ਉਹ ਤਦੇ ਫਿਰ ਅੱਜ ਨਵਾਲ ਕੇ ਬਾਜ਼ਾਰ 'ਚ ਇੱਧਰ ਕੱਢੀਆਂ ਨਹੀਂ, ਫਿਰ ਨਵਾਲ ਕੇ ਨਹੀਂ ਕੀਤੀਆਂ ਨਹੀਂ ਨਾ ਕੱਖ, ਤਿਆਰੀ ਨਹੀਂ ਕੀਤੀ ਉਹਨਾਂ ਨੇ, ਖਾਣਾ ਦੇ ਦਿੱਤੀਆਂ ਸੀ।
ਅੱਛਾ ਅੱਛਾ, ਠੀਕ ਹੈ।
ਆ ਘਰ ਵਾਲਿਆਂ ਬੰਦਿਆਂ ਲਈਆਂ ਤੇ ਵੀਡੀਓ 'ਚ ਨਾ ਪਾਇਓ, ਫਿਰ ਸਵੇਰੇ ਖਾਣੀਆਂ ਸੀ ਉਹਨਾਂ ਨੇ।
ਠੀਕ ਹੈ। ਤੇ ਉਹ ਵਿਕੀਆਂ ਤੇ ਹੁਣ 3 ਹੀ ਰਹਿ ਗਈਆਂ ਵਿਕਣ ਵਾਲੀਆਂ।
ਹਾਂਜੀ ਹਾਂਜੀ, ਤਿੰਨ ਆ ਭਾਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆਪਾਂ ਕਰਨੀ ਹੈ। ਕਿੰਨਾ ਜੀ ਇਹਦੇ ਕੋਲ ਦੁੱਧ ਪੱਕਾ
ਹਾਂ ਵੀ ਭਾਜੀ, ਜਿਹੜਾ ਦੁੱਧ ਮਿਣ ਕੇ ਦੇਣਾ ਨਾ, ਤੁਹਾਨੂੰ ਪਤਾ ਹੁਣ ਪੱਠਾ ਪੁੱਠਾ ਵੀ ਹੈ ਨਹੀਂ, ਹਿਸਾਬ ਮੌਸਮ ਦੇ ਹਿਸਾਬ ਨਾਲ ਦੁੱਧ 10 ਲੀਟਰ ਮਿਣ ਕੇ ਦਵਾਂਗੇ ਲੀਟਰ ਨੂੰ ਪੱਕਾ, ਜਿਹੜਾ ਮਿਣ ਕੇ ਦੇਣਾ ਵੀ ਭਾਜੀ।
ਹੈਗਾ? ਪੱਕਾ ਦੁੱਧ ਤੇ ਬੱਚਾ ਹੈਗਾ ਇਹਦਾ?
ਠੰਡੀਆਂ ਸਹੀ, ਇੱਧਰ ਵੇਖੋ। ਹਾਂਜੀ, ਬੱਚਾ ਵੇਖੋ ਵੀ ਭਾਈ ਸਾਹਮਣੇ ਤੁਹਾਡੇ, 20 ਕੁ ਦਿਨਾਂ ਦਾ ਵਾ।
ਉੱਚਾ ਹੀ ਆ ਬੱਚਾ ਥੋੜਾ, 20 ਤੋਂ ਵੱਧ ਹੀ ਆ, ਮਹੀਨੇ ਤੋਂ ਬਾਹਰ ਹੀ ਹੋਊਗਾ, ਆਪਣੇ ਹਿਸਾਬ ਨਾਲ ਸਮਝ ਲਓ ਕੋਈ।
ਹਾਂਜੀ,
ਠੀਕ ਹੈ ਜੀ, ਤੋਰੋ ਇੱਕ ਵਾਰੀ ਨੂੰ। ਬੱਚੇ ਉੱਚੇ ਹੀ ਆ ਅੱਜ ਸਾਰੀਆਂ ਦੇ ਲਗਭਗ।
ਅਰੇ ਪੁੱਤ ਆ ਜਾ, ਡਰਦੀ ਕਿਉਂ ਆ? ਆਇਆ।
ਬਾਕੀ ਦੁੱਧ ਦੀ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ ਹੈ, ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ, ਆਪਣੀ ਸਮਝ ਨਾਲ ਆਪ ਵੇਚ ਚਾਕ ਕੇ ਖੜਨੀ ਹੈ।
ਠੰਡੀ ਠੰਡੀ ਬੜੀ ਆ ਵੀ ਭਾਜੀ, ਕੌਣ ਡਰਦੀ ਆ ਬੱਚੀ?
ਅੱਜ ਲੈ ਆਓ।
ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ। ਆ ਵੇਖੋ, ਥਣ ਵੀ ਵਿਖਾ ਦੋ ਰੁਪਈ ਭਾਜੀ।
ਠੀਕ ਹੈ, ਤੁਹਾਨੂੰ ਵੀ ਦੇਖ ਸਕਦੇ ਤੇ ਲਾਗੇ ਤੋਂ। ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ, ਪੂਰੀ ਵੱਡੀ ਆ ਭਾਜੀ ਬੱਚੀ।
ਤੇ ਇਹਦਾ ਮੁੱਲ ਕਿੰਨਾ ਰੱਖਣਾ ਜੀ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ।
ਜਾਇਜ਼ ਜਿਹਾ ਕਰੀਏ ਫਿਰ।
ਕਰ ਲਈਏ 40,000 ਰੁਪਈਆ।
ਨਹੀਂ, ਫਿਰ ਘਰੇ ਚ ਹੋਣੀ ਆ।
ਨਹੀਂ, ਤੁਸੀਂ ਦੱਸ ਦਿਓ ਫਿਰ ਜਿੰਨਾ ਕਹਿ ਦੋਗੇ।
ਜੈਸ ਨੋ ਕਰੀਏ ਬਿਲਕੁਲ ਕੋਈ ਉਹ ਕਿੰਨਾ ਕਰ ਦੋਗੇ?
ਮੁੱਲ 35 ਆ ਭਾਜੀ, ਜਿੰਨਾ ਮਾਣ ਤਾਣ ਕਰਾਉਣਾ ਕਰਾ, ਜਿੰਨਾ ਕਰਾਉਣਾ ਵੱਡੇ।
32,000 ਦੀ ਦੇ ਦਈਏ ਫਿਰ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ ਵੀ ਭਾਜੀ।
32,000 ਦੀ। ਅੱਛਾ,
ਹਾਂਜੀ, ਉਹ ਵੀਰ ਕੋ ਵੀ ਕਰਾ ਲਓ ਮਾਣ ਹੁਣ।
ਹੋਰ ਕਰਨਾ ਫਿਰ ਮਾਨ?
ਕਰ ਦਾਂਗੇ ਭਾਜੀ।
ਉਹਨਾਂ ਹਜ਼ਾਰ ਪੱਕਾ ਹੀ ਰੱਖਣਾ ਵਾ।
ਹਾਂਜੀ, ਕੋਈ ਗੱਲ ਨਹੀਂ ਆਪੀ ਭਾਜੀ, ਦੇ ਦਾਂਗੇ ਵੱਡੇ ਭਾਜੀ ਵੱਛੀ, ਖੁੱਲਾ ਕਰ ਦਾਂਗੇ ਛੋਟ ਛੱਪਾ ਵੀ ਭਾਜੀ।
30 ਦੀ ਹੋ ਗਈ ਫਿਰ ਨਾ। ਬਾਕੀ ਚਲੋ ਮਾਨ ਤਾਨ ਮੌਕੇ ਤੇ ਹੋਰ ਖੁੱਲਾ ਹੋ ਜਾਊਗਾ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਵੀ ਆਪੀ ਭਾਜੀ 10 ਕਿਲੋ ਦੁੱਧ ਹੋਊਗਾ। ਥਣ ਵੇਖੋ ਕੀ ਚੀਜ਼ ਲੱਗਾ ਵੈੜ ਨੂੰ ਸਪੈਸ਼ਲੀ, ਚਵਾ ਪਸਮਾ ਇੱਕ ਨੰਬਰ।
ਠੀਕ ਆ। ਤੇ ਆ ਥਣ ਵੀ ਲਾਗੇ ਤੇ ਦੇਖ ਸਕਦੇ ਜੇ। ਕਿੰਨਾ ਜੇ ਪੱਕਾ ਦੁੱਧ ਹੈਗਾ 10 ਲੀਟਰ।
ਪੱਕਾ ਲੀਟਰ ਨਾਲ ਭਾਜੀ ਜਿਹੜਾ ਮਿਣ ਕੇ ਦੇਣਾ 10, ਭਾਵੇਂ ਕਹਿਣ ਨੂੰ 11 12 ਕਹੀਏ ਜਾਈ ਯਾਰ ਵੀ ਭਾਜੀ, ਪਰ ਝੂਠ ਨਹੀਂ ਬੋਲਣਾ, ਜਿਹੜੀ ਸੱਚਾਈ ਸੱਚਾਈ ਦੱਸ ਕੇ ਦੇਣੀ ਆ।
ਤੇ ਇਹਦਾ ਬੱਚਾ
ਇਹਦਾ ਬੱਚਾ ਉਹ ਸਾਹਮਣੇ ਭਾਜੀ, ਉਧਰੋਂ ਪਹਿਲੇ ਨੰਬਰ ਵਾਲਾ, ਵਿਚਕਾਰ ਦੀ ਬੱਚੀ ਉੱਚੀ, ਉਹ ਗਾਂ ਦੀ ਦੂਜੀ ਦੀ ਆ।
ਆਹ ਬੱਚਾ ਜੀ ਇਹਦਾ, ਆਪਣੀ ਸਮਝਣਾ ਵੇਖ ਲੈ ਕੋਈ ਮਹੀਨੇ ਦੇ ਲਾਗੇ ਬੰਨੇ ਦਾ ਜਿਹੜਾ ਇਹ ਵੀ ਹੋਊਗਾ ਹੀ। ਅੱਜ ਲੈ ਆਓ ਜੀ,
ਫੇਸ ਕੁਆਲਿਟੀ ਬਹੁਤ ਸੋਹਣੀ ਆ ਭਾਜੀ ਇਹਦੀ ਬੱਚੀ।
ਲੈ ਜਾ, ਅੱਜ ਲੈ ਆਓ ਜੀ,
ਇਹ ਵੀ ਠੰਡੀ ਧੀਰੀ ਬਹੁਤ ਆ ਭਾਜੀ ਵੱਛੀ, ਵੇਖੋ ਮੂੰਹ ਡਰਦੀ ਆ, ਚਵਾ ਪਸਮਾ ਚੋਣ ਇੱਕ ਨੰਬਰ ਹੋਊਗੀ।
ਲੈ ਜਾ, ਲੈ ਜਾ,
ਮੂੰਹ ਵੇਖੋ ਛੋਟਾ ਛੋਟਾ ਕੰਨ, ਜਰਸੀ ਦਾ ਪੱਖ ਰੱਖਦੀ ਆ।
ਲੈ ਜਾ। ਬਾਕੀ ਖੜਨੀ ਤੁਸੀਂ ਆਪਣੀ ਚਵਾਈ ਕਰਕੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਭਾਜੀ ਮੁੱਲ 37 ਕਰਦੇ ਆ, ਜਿੰਨਾ ਕਰਾਉਣਾ ਮਾਨਤਾਨ ਕਰਾ ਲਓ।
ਅੱਛਾ, ਜੇ ਅੱਜ ਹੀ ਕਰੀਏ ਵੀ ਤੇ ਬਸ ਖਤਮ ਕਰੀਏ।
ਦੱਸ ਦਿਓ ਤੁਸੀਂ, ਕੋਈ ਗੱਲ ਨਹੀਂ, 35 ਦੀ ਮੈਂ ਨਾ ਦੇ ਦਈਏ।
33 ਦੀ ਦਈਏ, 33 ਦੀ ਖੁੱਲਾ ਮਾਨਤਨ ਵਿੱਚੋਂ।
ਹਾਂਜੀ, 32 ਦੀ ਦੇ ਦਾਂਗੇ ਹਰਪੀ ਭਾਜੀ, ਖੁੱਲਾ ਮਾਨਤਾਨ, ਇਕੱਠਾ ਜੋੜਾ ਲੋਕ ਵੀਰ ਭਰਾ ਹੋਰ ਖੁੱਲਾ ਕਰ ਦਾਂਗੇ ਹਰਪੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਭਾਬੀ ਭਾਈ ਦੋ 7 ਕਿਲੋ ਜਿਹੜਾ ਲੀਟਰ ਵਾਲਾ ਮਿਣ ਕੇ ਦੇਣਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਇੱਧਰ ਵੇਖੋ ਠੰਡੀ ਧੀਰੀ ਬੜੀ ਫਿਰ ਵੈੜ ਸਾਂਭੀ ਨਹੀਂ ਕਿ ਵੀਰ ਭਰਾ ਨੇ, ਥੋੜੀ ਜਿਹੀ ਰੁੱਖੀ ਆ।
ਠੀਕ ਆ, ਠੀਕ ਆ। ਤੇ ਤੋਰੋ ਫਿਰ ਇਹਨੂੰ ਵੀ।
ਹਾਂਜੀ,
ਥਣ ਦੇਖ ਸਕਦੇ ਤੇ ਵੀ ਲਾਗੇ ਤਾਂ।
ਇਹ ਭਾਜੀ ਪਹਿਲਾਂ ਭਾਬੀ ਭਾਜੀ ਗੱਲ ਦੱਸ ਦੇਣੀ, ਵੱਛੀ ਨਹੀਂ ਇਹਦੇ ਥੱਲੇ ਛੱਡ ਦੇ।
ਅੱਛਾ,
ਹਾਂਜੀ, ਜਿਹੜੀ ਗੱਲ ਝੂਠ ਨਹੀਂ ਬੋਲਣਾ, ਘਰ ਵਾਲੇ ਬੰਦਿਆਂ ਕੋਲ ਲਈ ਆਹ ਵੱਛੀ ਕੋਈ ਵੀਰ ਡੇਢ ਦੀ ਮਿੱਥ ਲੈ, ਕੋਈ ਦੋ ਦੀ ਮਿੱਥ ਲੈ, ਸਾਹਮਣੇ ਆ।
ਠੀਕ ਹੈ। ਆਹ ਤੁਹਾਡੇ ਸਾਹਮਣੇ ਹੀ ਜੇ, ਬਾਕੀ ਆਪਣੇ ਹਿਸਾਬ ਨਾਲ ਲਾ ਲਓ ਕੋਈ। ਉੱਚਾ ਹੀ ਆ ਬੱਚਾ ਇਹਦਾ ਵੀ।
ਉੱਚਾ ਬੱਚਾ ਭਾਜੀ, ਮੁੱਲ ਵੀ ਛੋਟਾ ਜਿਹਾ, ਤੋਕੜਾਂ ਦੇ ਭਾਈ ਆ।
ਵੇਖੋ ਭਾਜੀ, ਇਹ ਫਰਿੱਜਾਂ ਨਾ ਜਿਹੜੀਆਂ, ਇਹ ਬਟਾਰੀਆਂ ਮਿਲਣਾ ਬਿਨਾਂ ਬੱਤੀਆਂ।
ਠੀਕ ਹੈ।
ਆ ਵੇਖ ਲਓ।
ਠੀਕ ਹੈ ਜੀ। ਚਲੋ ਲੈ ਜਾਓ ਫਿਰ ਇਹਨੂੰ।
ਕੋਈ ਚੰਗੀ ਵੀਰ ਭਰਾ ਸਾਂਭੂਗਾ ਨਾ, ਉਹ ਵੀ ਦੁੱਧ 10 ਕਿਲੋ ਚੋਊਗਾ ਤੇ ਸੇਵਾ ਲਿਖਾ ਚਲੇਗੀ ਵੀ।
ਹਾਂਜੀ, ਠੀਕ ਹੈ। ਮੌਕੇ ਤੇ ਹੁਣ 7 ਲੀਟਰ ਜਿਹੜਾ ਦੱਸਦੇ। ਬਾਕੀ ਸਾਰੀ ਚੀਜ਼ ਸਾਡੇ ਤੇ ਜਾਂ ਜਿਹੜੇ ਵੀਰ ਜਿਨ੍ਹਾਂ ਦੀਆਂ ਗਾਵਾਂ ਹੁੰਦੀਆਂ ਉਹਨਾਂ ਤੇ ਨਹੀਂ, ਆਪਣੀ ਸਮਝਣਾ ਵੀ ਪਸ਼ੂ ਜਦੋਂ ਲਿਆ ਕਰੋ। ਤੇ ਇਹਦਾ ਮੁੱਲ
ਮੁੱਲ ਛੋਟਾ ਜਿਹਾ ਰੁਪਈ ਭਾਜੀ ਇਹਦਾ 22,000 ਰੁਪਈਆ।
ਕਿੰਨਾ ਕੁ? 22,000। ਪੂਰੇ 20 ਦੀ ਦੇ ਦਈਏ ਫਿਰ।
ਹਾਂਜੀ ਹਾਂਜੀ, ਹੋਰ ਮੈਂ ਨਾ ਕਰ ਦਈਏ ਮਾਨ ਤਾਨ, ਕੋਈ ਗੱਲ ਹੀ ਨਹੀਂ ਆ।
20 ਦੀ ਕਿੰਨਾ ਕਰ ਦਈਏ?
ਦੋ ਛੱਡ ਦਈਏ ਹੋਰ, 18,000 ਦੀ ਵੱਛੀ ਦੇ ਦਈਏ।
18,000 ਦੀ। ਮੌਕੇ ਤੇ ਹੋਰ ਹੋ ਜਾਊਗਾ।
ਕੋਈ ਨਹੀਂ, ਤੁਸੀਂ ਵੀ ਕਰਾਉਣਾ ਤੇ ਕਰਾ ਲਓ, ਦੇ ਦਾਂਗੇ ਰੁਪਈ ਭਾਜੀ, 17,000 ਦੀ ਵੱਛੀ ਦੇ ਦਾਂਗੇ।
ਚਲੋ ਹਜ਼ਾਰ ਖੰਡ ਕਰ ਦਿਓ ਫਿਰ।
ਇਹ ਭਾਅ ਕਿਸੇ ਨੇ ਦੇਣੀ ਨਹੀਂ, ਤੁਸੀਂ ਵੀ ਸਿਆਣੇ ਜੇ, ਇਹ ਆਫਰ ਹੀ ਦਿੱਤਾ ਆਪਾਂ ਅੱਜ।
ਠੀਕ ਹੈ ਜੀ,
ਗਿਫਟ ਇਹ ਤੋਕੜਾਂ ਦੇ ਭਾਅ ਦੇਤੀ, ਕੋਈ ਵੀਰ ਭਰਾ ਸਾਂਭੂਗਾ ਤੇ ਯਾਦ ਕਰੂਗਾ, ਆਪਾਂ ਤਾਂ ਦੇਤੀ।
ਠੀਕ ਹੈ ਜੀ,
ਪਰਸੋਂ ਮਿਸਤਰੀਆਂ ਆਏ ਨਾ, ਮਾਲ ਇਕੱਠਾ ਆਇਆ ਤੇ ਮੈਂ ਕਿਹਾ ਜਾਣ ਦਈਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਸ ਵੀਰ ਜੀ ਸੂਈਆਂ ਸੋਈਆਂ ਕੋਈ ਵੀਰ ਭਰਾ ਦੋ ਟਾਈਮ ਸਾਡੇ ਘਰ ਤਿੰਨ ਟਾਈਮ ਚੋ ਕੇ ਖੜੇ ਭਾਜੀ, ਦੁੱਧ ਖੜੇ ਤੇ ਲੈ ਜੇ, ਨਾ ਕੱਢੇ ਤੇ ਇੱਥੇ ਰਹਿਣ ਦੇਣਾ।
ਹੋਰ ਕੁਛ ਕਹਿਣਾ ਫਿਰ? ਠੀਕ, ਠੀਕ ਹੈ ਜੀ।
ਹਾਂਜੀ ਵੀਰ ਜੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਕਿ ਦੁੱਧ ਕੱਢੇ ਤੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।